ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਵੇਂ ਘਰ ਦੇ ਵਿੱਚ ਇੱਕ ਦੀ ਮੋਟਰ ਹੁੰਦੀ ਆ ਹਨਾ, ਵੀ ਉਹਦੇ ਵਿੱਚ ਜਿਹੜੀ ਕੇਬਲ ਆਪਾਂ ਡੇਢ ਐਮ ਐਮ ਦੀ ਹੁੰਦਾ ਮਾਰਕਾ ਜ਼ਿਆਦਾਤਰ, ਪਰ ਉਹਦੇ ਵਿੱਚ ਜਿਹੜੀ ਤਾਰ ਹੁੰਦੀ ਹੈ ਜ਼ੀਰੋ ਪੁਆਇੰਟ ਪਚੱਤਰ ਹੁੰਦੀ ਆ। ਬਾਅਦ ਦੇ ਵਿੱਚ ਫਿਰ ਆਹ ਹਾਲ ਹੁੰਦਾ ਹੈ ਸਾਲ ਦੋ ਸਾਲ ਬਾਅਦ, ਜਿਵੇਂ ਹੁਣ ਹੀਟ ਵੱਧਦੀ ਆ, ਗਰਮੀ ਵੱਧਦੀ ਆ, ਤਾਂ ਫਿਰ ਐ ਤਾਰ ਦੇ ਪੜਾਕੇ ਪੈਂਦੇ ਆ। ਜੇ ਘਰ ਦੇ ਵਿੱਚ ਤਾਰ ਕਿਹੜੀ ਪਾਉਣੀ ਚਾਹੀਦੀ ਆ, ਤਾਂ ਘਰ ਦੇ ਵਿੱਚ ਤਾਰ ਪਾਉਣੀ ਚਾਹੀਦੀ ਆ ਢਾਈ ਐਮ ਐਮ ਦੀ। ਉਹਦੇ ਵਿੱਚ ਹੁੰਦਾ ਹੈ ਜੇ ਆਪਾਂ ਅੱਜ ਇੱਕ ਦੀ ਮੋਟਰ ਆ, ਕੱਲ੍ਹ ਨੂੰ ਚਾਹੇ ਤੁਸੀਂ ਡੇਢ ਦੀ ਪਾ ਲਓ ਤਾਂ ਉਹਦੇ ਵਿੱਚ ਕੋਈ ਦਿੱਕਤ ਨਹੀਂ, ਤਾਰ ਬਦਲਣ ਦੀ ਲੋੜ ਨਹੀਂ ਪੈਂਦੀ ਹੈਗੀ, ਨਾਲ ਤਾਰ ਦੀ ਜਿਹੜੀ ਲਾਈਫ ਆ ਉਹ ਜ਼ਿਆਦਾ ਰਹਿੰਦੀ ਆ। ਜ਼ਿਆਦਾਤਰ ਕੀ ਹੁੰਦਾ, ਦੇਸੀ ਤਾਰ ਮਿਲਦੀ ਆ, ਜੇ ਆਪਾਂ ਢਾਈ ਦੀ ਪਾਉਂਗੇ ਤਾਂ ਡੇਢ ਐਮ ਐਮ ਉਹ ਫੁੱਲ ਤਾਰ ਹੋਊਗੀ। ਜੇ ਕੰਪਨੀ ਦੀ ਤਾਰ ਹੁੰਦੀ ਜਿਵੇਂ ਫਿਨੋਲੈਕਸ ਹੋ ਗਈ, ਤਾਂ ਉਹ ਫੁੱਲ ਡੇਢ ਦੀ ਡੇਢ ਦੀ ਵੀ ਤੁਸੀਂ ਪਾ ਸਕਦੇ ਇੱਕ ਦੀ ਮੋਟਰ ਨੂੰ, ਡੇਢ ਦੀ ਮੋਟਰ ਨੂੰ, ਠੀਕ ਹੈ ਨਾ। ਤਾਂ ਜੇ ਆਪਾਂ ਢਾਈ ਦੀ ਤਾਰ ਪਾਉਣੀ ਚਾਹੀਦੀ, ਹੁਣ ਆਪਾਂ ਦੇਖੋ ਆ ਢਾਈ ਦੀ ਤਾਰ ਮੰਗਾਈ ਆ ਤਾਂ ਡੇਢ ਐਮ ਐਮ ਇਹ ਤਾਂ ਡੇਢ ਐਮ ਐਮ ਹੈ, ਠੀਕ ਆ। ਤਾਂ ਕਹਿਣ ਦਾ ਭਾਵ ਜਿਹੜਾ ਮਾਰਕ ਆ ਉਹ ਢਾਈ ਦਾ ਦੇਖਿਆ ਕਰੋ। ਕਈ ਵਾਰ ਆਮ ਬੰਦੇ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਦੇਸੀ ਤਾਰ ਆ, ਕਿਵੇਂ ਤਾਰ ਆ, ਹਨਾ, ਕਿੱਦਾਂ ਦੀ ਤਾਰ ਆ, ਤਾਂ ਢਾਈ ਐਮ ਐਮ ਦੀ ਤਾਰ ਪਾਉਣੀ ਚਾਹੀਦੀ ਆ। ਐਦਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।